ਪੜ੍ਹੀਏ ਜਦੋਂ ਇਤਿਹਾਸ ਤਾਂ ਪਤਾ ਲੱਗਦਾ ਏ, ਹਿਰਦਾ ਗਹਿਰ ਗੰਭੀਰ ਸੀ ਨਾਨਕੀ ਦਾ। ਮਿਲਿਆ ਲਾਡ ਪਿਆਰ ਸੀ ਮਾਪਿਓ ਤੋਂ, ਵਿਰਸਾ ਬਣਿਆ ਅਮੀਰ ਸੀ ਨਾਨਕੀ ਦਾ। ਨਾਨਕ ਰੂਪ ਦੇ ਵਿੱਚ ਨਿਰੰਕਾਰ ਆਇਆ, ਨਾਨਕ ਰੂਪ ਦੇ ਵਿੱਚ ਨਿਰੰਕਾਰ ਆਇਆ, ਹੋਇਆ ਸੁਪਨਾ ਤਾਮੀਰ ਸੀ ਨਾਨਕੀ ਦਾ। ਵੱਡੀ ਭੈਣ ਦੇ ਭਾਗ ਸੀ ਬਹੁਤ ਵੱਡੇ, ਰੂਪ ਰੱਬ ਦਾ ਸੀ ਵੀਰ ਸੀ ਨਾਨਕੀ ਦਾ। ਨਾਨਕ ਰੂਪ ਵਿੱਚ ਨਿਰੰਕਾਰ ਆਇਆ, ਨਾਨਕ ਰੂਪ ਵਿੱਚ ਨਿਰੰਕਾਰ ਆਇਆ, ਸਭ ਤੋਂ ਪਹਿਲਾਂ ਪਹਿਚਾਨਿਆ ਸੀ ਨਾਨਕੀ ਨੇ। ਨਾਨਕ ਰੂਪ ਵਿੱਚ ਨਿਰੰਕਾਰ ਆਇਆ, ਸਭ ਤੋਂ ਪਹਿਲਾਂ ਪਹਿਚਾਨਿਆ ਸੀ ਨਾਨਕੀ ਨੇ। ਘਟ ਘਟ ਦੇ ਦਿਲਾਂ ਦੀਆਂ ਜਾਣਦਾ ਜੋ, ਸਭ ਤੋਂ ਪਹਿਲਾਂ ਜਾਣਿਆ ਸੀ ਨਾਨਕੀ ਨੇ। ਰੱਬੀ ਰੰਗ ਵਿੱਚ ਖੇਡਾਂ ਜੋ ਖੇਡਦੇ ਰਹੇ, ਰੱਬੀ ਰੰਗ ਵਿੱਚ ਖੇਡਾਂ ਜੋ ਖੇਡਦੇ ਰਹੇ, ਰੰਗ ਉਹਨਾਂ ਦਾ ਮਾਣਿਆ ਸੀ ਨਾਨਕੀ ਨੇ। ਸਾਰੀ ਉਮਰ ਭੈਣ ਦੇ ਪਿਆਰ ਵਾਲਾ ਛਤਰ ਨਾਨਕ ਤੇ ਤਾਣਿਆ ਸੀ ਨਾਨਕੀ ਨੇ। ਵੇਈ ਨਦੀ ਵਿੱਚ ਚੁੱਭੀ ਜਦ ਲਾਈ ਬਾਬੇ, ਵੇਈ ਨਦੀ ਵਿੱਚ ਚੁੱਭੀ ਜਦ ਲਾਈ ਬਾਬੇ, ਸਾਰੇ ਕਹਿਣ ਲੱਗੇ ਕਿੱਧਰ ਗਿਆ ਨਾਨਕ। ਖਬਰ ਫੈਲ ਗਈ ਜੰਗਲ ਦੇ ਅੰਗ ਵਾਂਗੂ ਰੁੜ ਗਿਆ ਹੈ ਨਾਨਕ, ਨਹੀਂ ਰਿਹਾ ਨਾਨਕ। ਚੁੱਲ੍ਹੇ ਠੰਡੇ ਹੋਏ, ਚੁੱਲ੍ਹੇ ਠੰਡੇ ਹੋਏ, ਕਿਸੇ ਨੇ ਅੱਗ ਨਾ ਬਾਲੀ, ਵੇਈ ਨਦੀ ਨੇ ਨਿਗਲ ਲਿਆ ਹੈ ਨਾਨਕ। ਭੈਣ ਨਾਨਕੀ ਅਜੇ ਵੀ ਕਹਿ ਰਹੀ ਸੀ, ਭੈਣ ਨਾਨਕੀ ਅਜੇ ਵੀ ਕਹਿ ਰਹੀ ਸੀ, ਚੋਜੀ ਚੋਜ ਕੋਈ ਕਰਦਾ ਪਿਆ ਏ ਨਾਨਕ। ਤੀਜੇ ਦਿਨ ਜਦ ਨਾਨਕ ਜੀ ਹੋਏ ਪ੍ਰਗਟ, ਤੀਜੇ ਦਿਨ ਜਦ ਨਾਨਕ ਜੀ ਹੋਏ ਪ੍ਰਗਟ, ਵਗਦੇ ਹੰਝੂਆਂ ਨੂੰ ਇੱਕਦਮ ਬੰਨ ਗਏ। ਨਾਨਕ ਪਰਤ ਆਈਏ, ਨਾਨਕ ਪਰਤ ਆਈਏ, ਮੁਖ ਚੋਂ ਕਹਿਣ ਸਾਰੇ ਧੰਨ ਧੰਨ। ਬੇਬੇ ਨਾਨਕੀ ਖੁਸ਼ੀ ਨਾਲ ਹੋਈ ਖੀਵੀ, ਬੇਬੇ ਨਾਨਕੀ ਖੁਸ਼ੀ ਨਾਲ ਹੋਈ ਖੀਵੀ, ਉਹਦੇ ਸਿਦਕ ਨੂੰ ਸੀ ਚਾਰ ਚੰਦ ਲੱਗੇ। ਗੁਰੂ ਵੀਰ ਨੂੰ ਜਦੋਂ ਵੀ ਯਾਦ ਕੀਤਾ, ਗੁਰੂ ਵੀਰ ਨੂੰ ਜਦੋਂ ਵੀ ਯਾਦ ਕੀਤਾ, ਪਹੁੰਚਿਆ ਉਸ ਕੋਲ ਸੀ ਵੀਰ ਨਾਨਕੀ ਦਾ। ਰੂਪ ਰੱਬ ਦਾ ਸੀ ਵੀਰ ਨਾਨਕੀ ਦਾ, ਰੂਪ ਰੱਬ ਦਾ ਸੀ ਵੀਰ ਨਾਨਕੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।